ਪੰਜਾਬ ਸਰਕਾਰ ਵੱਲੋਂ ਬਲੱਡ ਡੋਨੇਸ਼ਨ ਲਈ ਇੱਕ ਅਪਗ੍ਰੇਡਡ ਵੈਨ ਨੂੰ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਵੱਲੋਂ ਹਰੀ ਝੰਡੀ ਦੇ ਕੇ ਕੀਤਾ ਗਿਆ ਰਵਾਨਾ ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਹੁਣ ਇੱਕ ਬਲੱਡ ਡੋਨਰ ਵੱਲੋਂ ਚਾਰ ਜਾਨਾਂ ਬਚਾਈਆਂ ਜਾ ਸਕਦੀਆਂ ਹਨ ਕਿਉਂਕਿ ਇਸ ਅਪਗ੍ਰੇਡ ਵੈਨ ਵਿੱਚ ਅਜੇਹੀ ਮਸ਼ੀਨ ਸਥਾਪਿਤ ਕੀਤੀ ਗਈ ਹੈ ਜਿਸ ਰਾਹੀਂ ਇੱਕ ਯੂਨਿਟ ਖੂਨਦਾਨ ਕਰਨ ਵਾਲੇ ਵਿਅਕਤੀ ਦੇ ਖੂਨ ਵਿੱਚੋਂ ਪਲੇਟਲੈਟਸ ਡੇਂਗੂ ਦੇ ਪੇਸ਼ੈਂਟ ਲਈ ਪਲਾਜ਼ਮਾ ਦੁਰਘਟਨਾ ਗ੍ਰਸਤ ਮਰੀਜ਼ਾਂ ਲਈ ਆਰ ਐਚ ਸੀ ਹੁਣ ਆ ਬੱਚਿਆਂ ਲਈ ਜਿਸ ਦਾ ਖੂਨ ਵਿੱਚ ਇਸ ਚੀਜ਼ ਦੀ ਕਮੀ ਹੈ ਇਸ ਦੇ ਨਾਲ ਹੀ ਅੱਗੇ ਉਹਨਾਂ ਇਹ ਵੀ ਕਿਹਾ ਕਿ ਪੰਜਾਬ ਪੂਰੇ ਹਿੰਦੁਸਤਾਨ ਵਿੱਚ ਖੂਨਦਾਨ ਕਰਨ ਦੇ ਮਾਮਲੇ ਤੇ ਤੀਸਰੇ ਨੰਬਰ ਤੇ ਆਇਆ ਹੈ ਦੇਖੋ ਇਹ ਪੰਜਾਬ ਸਰਕਾਰ ਦਾ ਲਗਾਤਾਰ ਉਪਰਾਲਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਸਾਡੇ ਨੈਸ਼ਨਲ ਕਲਰ ਅਰਵਿੰਦ ਕੇਜੀਵਰ ਜੀ ਦਾ ਕਹਿਣਾ ਕਿ ਜਿਹੜੀਆਂ ਸਰਕਾਰੀ ਹਸਪਤਾਲ ਦੀ ਸਬਦਾ ਹੈਗੀ ਆ ਉਹ ਪ੍ਰਾਈਵੇਟ ਵਰਗੀ ਹੋਣੀ ਚਾਹੀਦੀ ਆ ਜਾਂ ਹੋ ਸਕੇ ਤਾਂ ਜੀ ਕੋਸ਼ਿਸ਼ ਕਰੀਏ ਉਸ ਤੋਂ ਵੀ ਬਿਹਤਰ ਹੋਵੇ ਉਹ ਹੁਣ ਇਹਦੇ ਵਿੱਚ ਦੋ ਜਿਹੜੀਆਂ ਹੈਗੀਆਂ ਉਹ ਮੋਬਾਈਲ ਜਿਹੜੀਆਂ ਆਪਣੇ ਵੈਨ ਹੈਗੀਆਂ ਫਰ ਬਲੱਡ ਡੋਨੇਸ਼ਨ ਵਾਸਤੇ ਜਿਹਦੇ ਵਿੱਚ ਦੋ ਬੰਦੇ ਬਲੱਡ ਡੋਨੇਟ ਕਰ ਸਕਦੇ ਆ ਇੱਕ ਟਾਈਮ ਇਕੱਠੇ ਬੈਠ ਕੇ ਕਰ ਸਕਦੇ ਆ ਔਰ ਸੌਪ ਜਿਹੜੇ ਯੂਨਿਟ ਹੈ ਸਟੋਰ ਦੇ ਵਿੱਚ ਜਿਵੇਂ ਪਲੇਟलेट्स ਆ ਔਰ ਡੈਂਗੂ ਦਾ ਪੇਸ਼ੈਂਟਸ ਆ ਗਿਆ ਕਿਸਦੀ ਪਲੇਟलेट्स ਘਟਾ ਹੈ ਜਾਂ ਕੋਈ ਹੋਰ ਬਿਮਾਰੀ ਆ ਇੱਕ ਬੱਚਾ ਹੈਗਾ ਜਿਹੜਾ ਥੈਲੇਸੀਮੀਆ ਦਾ ਉਹਨੂੰ ਆਰਬੀਸੀ ਚਾਹੀਦੇ ਆ ਕੋਈ ਐਕਸੀਡੈਂਟ ਪੇਸ਼ੈਂਟ ਆ ਗਿਆ ਜਿਹਦਾ ਪਲਾਜ਼ਮਾ ਨਾਲ ਸਰ ਸਕਦਾ ਜਾਂ ਕੋਈ ਡਿਲੀਵਰੀ ਕੀਤੀ ਆ ਉਹਦੇ ਵਿੱਚ ਪਲਾਜ਼ਮਾ ਨਾਲ ਸਰ ਸਕਦਾ ਸੋ ਇਹ ਸਾਰੀਆਂ ਕੰਡੀਸ਼ਨ ਜਿਹੜੀਆਂ ਹੈਗੀਆਂ ਇੱਕ ਯੂਨਿਟ ਦੇ ਨਾਲ 3 ਜਾਂ 4 ਜਾਂ ਬੰਦਿਆਂ ਨੂੰ ਫਾਇਦਾ ਹੋ ਸਕਦਾ ਇਹ ਬਹੁਤ ਅੱਛੀ ਜਿਹੜੀ ਸਬਦ ਹੈਗੀ ਆ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨੂੰ ਲਗਾਤਾਰ ਕੋਸ਼ਿਸ਼ ਹੈ ਪਹਿਲਾਂ ਚਾਹੇ ਮਲੈਕਲਿਨਿਕ ਬਣਾਏ ਉਸ ਤੋਂ ਬਾਅਦ ਜਿਹੜੇ ਹੈਗੇ ਆ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ ਕੇ ਸਾਰੀਆਂ ਸਰਕਾਰੀ ਹਸਪਤਾਲਾਂ 'ਚ ਸਾਰੀਆਂ ਦਵਾਈਆਂ ਮਿਲਡੀਆਂ ਚਾਹੀਦੀਆਂ ਜਿਹੜੀਆਂ ਨਹੀਂ ਆ ਉਹਦੇ ਵਾਸਤੇ ਫੰਡ ਦਿੱਤੇ ਆ ਸੋ ਇਹ ਐਕਸ-ਰੇ ਅਲਟਰਾਸਾਉਂਡ ਸਾਰੇ ਹਸਪਤਾਲਾਂ ਚ ਹੁੰਦੇ ਆ ਹੁਣ ਸਾਰੇ ਹਸਪਤਾਲਾਂ ਦਾ ਪੰਜਾਬ ਦੇ ਵਿੱਚ ਜਿੰਨੇ ਜ਼ਿਲ੍ਹਾ ਹਸਪਤਾਲ ਐ ਸੋਰੀਜਨ ਹਸਪਤਾਲ ਐ ਸੀਐਸਸੀਜ਼ ਐ ਉਹਨਾਂ ਸਾਰਿਆਂ ਦੀਆਂ ਮਾਈਨਰ ਰਿਪੇਅਰਸ ਵਾਸ਼ਰੂਮ ਸਾਫ਼ ਹੋਣ ਰੰਗ ਰੋਗਨ ਹੋਣ ਹਸਪਤਾਲਾਂ ਚ ਸਫਾਈ ਹੋਵੇ ਸਿਕਿਉਰਿਟੀ ਹੋਵੇ ਸੋ ਇਹ ਸਾਰਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਐਕਸਰਸਾਈਜ਼ ਕੀਤੀ ਜਾ ਸਕਦੀ ਹੈ ਜਿਹੜੀ ਕਿ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਏਗੀ ਔਰ ਸਾਰੇ ਹਸਪਤਾਲਾਂ ਨੂੰ ਪੰਜਾਬ ਦੇ ਜਿਹੜੇ ਹੋਣਗੇ ਉਹਨਾਂ ਦੀ ਇੱਕ ਨਿਊ ਨਿਊ ਲੋਕ ਜਿਹੜੀ ਐ ਸਾਫ਼ ਸੁਥਰੇ ਸਫਾਈ ਦਾ ਖ ਔਰ ਜਿਹੜਾ ਸਟਾਫ ਹੈ ਉਹ 400 ਡਾਕਟਰ ਜਿਹੜੇ ਆ ਗਿਆ ਸਾਡੇ ਇੱਕ ਹਫਤੇ ਦੇ ਵਿੱਚ ਵਿੱਚ ਜੁਆਇਨ ਕਰ ਜਾਣਗੇ ਔਰ ਨਵੇਂ ਡਾਕਟਰ ਦੀ ਰਿਕਰੂਟਮੈਂਟ ਫਾਰਮਾਸਿਸਟਾਂ ਦੀ ਬਾਕੀ ਦੇ ਪੈਰਾਮੈਡੀਕਸ ਦੀ ਨਰਸਸ ਦੀ ਜਿਹੜੀ ਨਵਾਂ ਰਿਕਰੂਟਮੈਂਟ ਹੈ ਲੋਕਾਂ ਨੂੰ ਅਪਲਾਈਮੈਂਟ ਵੀ ਮਿਲੇਗੀ ਜਿਹੜਾ ਯੂਥ ਹੈ ਉਹਨਾਂ ਨੂੰ ਅਪਲਾਈਮੈਂਟ ਮਿਲੇਗੀ ਔਰ ਪੰਜਾਬ ਦੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਮਿਲਣਗੀਆਂ ਜਿਹੜੀ ਜਿਹੜੀ ਗੱਲ ਹੈ ਜਿਵੇਂ ਆਮ ਤੌਰ ਤੇ ਲੋਕਾਂ ਦਾ ਇਹ ਕਹਿਣਾ ਹੁੰਦਾ ਕਿ ਇਲਾਜ ਸੈਕੰਡਰੀ ਹੈ ਲੇਕਿਨ ਓਸ਼ੂਮਸ ਹਾਲਾਂਕਿ ਗੱਲ ਛੋਟੀ ਹੈ ਬਟ ਮੇਜਰ ਲੱਗਦੀ ਲੋਕ ਕਹਿੰਦੇ ਕਿ ਜਿਹੜੇ ਸਿ ਉਹ ਨਦੀ ਕੰਡੀਸ਼ਨ ਜਿਹੜੀ ਵਰਸ ਖੜੀ ਅਸੀਂ ਹਸਪਤਾਲਾਂ ਦੀ ਦਿੱਖ ਵੀ ਚੇਂਜ ਕਰਾਂਗੇ ਜੀ ਸਰਵਿਸ ਵੀ ਬਿਹਤਰ ਕਰਾਂਗੇ ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਵਾਸ਼ਰੂਮ ਜਿਹੜੇ ਹੈਗੇ ਆ ਉਹ ਮੀਡੀਆ ਕਵੇ ਜੀ ਅੱਗੇ ਨਾਲੋਂ ਜਮੀਨ ਇਸਮਾਨ ਦਾ ਫਰਕ ਹੈ ਜਿਵੇਂ ਹਸਪਤਾਲ ਦੇ ਵਿੱਚ ਫਰਕ ਹੈ ਸਰ ਕੋਈ ਵਾਰ ਵੀ ਮਿਲੇ ਜੀ ਬਲੱਡ ਡੋਨ ਜੀ ਹਾਂ ਜੀ ਹਾਂ ਜਿਹੜੇ 올 ਇੰਡੀਆ ਲੈਵਲ ਤੇ ਜਿਹੜੇ ਸਾਡੇ ਪੰਜਾਬ ਦਾ ਜਿਹੜਾ ਪੰਜਾਬ ਸਟੇਟ ਬਲੱਡ ਟ੍ਰਾਂਸਫਿਊਜ਼ਨ ਕੌਂਸਲ ਆ ਇਹ ਤੀਜੇ ਨੰਬਰ ਤੇ ਆਇਆ ਜੀ ਬਾਕੀ ਦੋ ਸਟੇਟਸ ਵੱਡੀਆਂ ਹੈਗੀਆਂ ਇਹ ਆਪਾਂ ਪਹਿਲੇ ਤਿੰਨਾਂ ਦੇ ਵਿੱਚ ਆਏ ਆ ਜੀ ਜਿਹੜੀ ਸਾਡੀ ਇੱਕ ਤਾਂ ਸਾਡੀ ਜਿਹੜੀ ਹੈਗੀ ਆ ਉਹ ਵੋਲੰਟਰੀ ਬਲੱਡ ਡੇਸ ਨੇ ਜਿਹੜੇ ਲੋਕਾਂ ਨੇ ਕੀਤਾ ਔਰ ਜਿਹੜੀ ਸਾਰੀ ਓਵਰਆਲ ਮੈਨੇਜਮੈਂਟ ਹੈ ਸੋ ਅਸੀਂ ਟੌਪ ਦੇ 3 ਵਿੱਚ ਆਏ ਆ ਜਿਹਦੇ ਵਿੱਚ ਜਿਹੜੀ ਕਮਾਨ ਵਾਲੀ ਗੱਲ ਹੈ ਔਰ ਸਾਡੀ ਕੋਸ਼ਿਸ਼ ਹੈ ਕਿ ਅਗਲੀ ਵਾਰੀ ਪਹਿਲੇ ਨੰਬਰ ਦਾ ਜੀ ਥੈਂਕ ਯੂ